पंजाब पुलिस के द्वारा नशे के खिलाफ चलाए जा रहे बड़े अभियान के तहत आज संगरूर पुलिस को बड़ी कामयाबी हासिल हुई है। संगरूर पुलिस के दो अलग अलग मामलों के तहत एक किलो एक सौ पाँच ग्राम हेरोइन बरामद करने में सफलता हासिल की। संगरूर के एसएसपी पलविंदर सिंह चीमा ने मीडिया से बात करते हुए कहा कि हमने दो अलग अलग मामलों के तहत एक किलो एक सौ पाँच ग्राम हेरोइन बरामद की है। इतना ही नहीं, दो महिलाओं समेत चार लोगों को गिरफ्तार भी किया गया। साथ ही तीस हजार के आसपास की मनी भी बरामद की गई। इसमें उन लोगों का भी नाम शामिल है जहां से वह मादक पदार्थ लाते थे और लोगों को बेचते थे। बता दें कि गिरफ्तार किए गए लोगों के खिलाफ पहले भी एनडीपीएस एक्ट के तहत मामले दर्ज किए हुए हैं।
Sir, F I R number ਸਤਾਰਾਂ ਹੈ ਜੀ, ਅ, ਥਾਣਾ ਲੌਂਗੋਵਾਲ। ਇਨਫੋਰਮੇਸ਼ਨ ਆਈ ਕਿ ਇੱਦਾਂ ਦੋ ਬੰਦੇ ਨੇ ਜਿਨ੍ਹਾਂ ਕੋਲ ਹਰਿਆਣਾ ਨੰਬਰ ਸ਼ੱਕੀ ਕਾਰ ਹੈ, ਉਹਨਾਂ ਨੂੰ ਉਹਨਾਂ ਕੋਲ ਵੱਡੀ ਮਾਤਰਾ 'ਚ ਚਿੱਟਾ ਹੋ ਸਕਦਾ। ਤਾਂ ਉਹ ਟੀਮਸ ਨੇ ਜਾ ਕੇ ਉਹਨਾਂ ਤੋਂ ਜਿਹੜਾ ਹੈਗਾ ਗੁਰਰਾਜ ਸਿੰਘ ਹੈ ਜੀ ਉਰਫ ਹੈਪੀ ਹੈ, ਔਰ ਦੂਜਾ ਜਿਹੜਾ ਹੈਗਾ ਜੀ ਅ, ਦੂਜਾ ਸ਼ੰਮਾ ਹੈ ਜੀ, ਇਹ ਪਿੱਛੋਂ ਜੈਤੋ ਦਾ ਹੈ ਜੀ। ਇਹਨਾਂ ਨੂੰ ਰਿਕਵਰ ਕੀਤਾ। ਇਹਨਾਂ ਕੋਲ ਹਰਿਆਣਾ ਨੰਬਰ ਦੀ ਗੱਡੀ ਜੋ ਸਰਚ ਕੀਤੀ ਗਈ ਤਾਂ ਚਾਰ ਸੌ ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਹੋਈ। ਜਦੋਂ ਇਹਨਾਂ ਦੀ ਪੁੱਛਗਿੱਛ ਤੋਂ ਬੈਕ ਲਿੰਕ 'ਚ ਗਏ ਤਾਂ ਪਤਾ ਲੱਗਿਆ ਵੀ ਇਹ ਜਿਹੜੀ ਅੰਮ੍ਰਿਤਸਰ ਦਾ ਇੱਕ ਅਜੇ ਹੈ, ਅ, ਉਹਨੂੰ ਜਸ਼ਨ ਵੀ ਕਹਿੰਦੇ ਨੇ ਜੀ, ਭੈਣੀ ਉੱਥੋਂ ਦਾ ਪਿੰਡ ਹੈ ਜੀ, ਉੱਥੋਂ ਜਾ ਕੇ ਇਹ ਲੈ ਕੇ ਆਏ ਸੀਗੇ। ਤਾਂ ਉਹ ਬੰਦਾ ਵੀ ਦਫਾ ਉਨੱਤੀ 'ਚ ਨੋਮੀਨੇਟ ਵੀ ਕੀਤਾ ਔਰ ਬੈਕ ਲਿੰਕ 'ਚ ਜਾ ਕੇ ਉਹਨੂੰ ਅਰੈਸਟ ਵੀ ਕੀਤਾ। ਇਸੇ ਤਰ੍ਹਾਂ ਸਿਟੀ ਵਨ 'ਚ ਇੱਕ ਇਨਫੋਰਮੇਸ਼ਨ ਆਈ ਕਿ ਇੱਕ ਸੰਗਰੂਰ ਨੰਬਰ ਦੀ ਵਾਈਟ ਕਲਰ ਦੀ ਸਕੂਟੀ ਹੈ, ਉਹਦੇ 'ਚ ਦੋ ਲੜਕੀਆਂ ਨੇ, ਲੇਡੀਜ਼ ਨੇ, ਉਹਨਾਂ ਕੋਲੋਂ ਇਨਫੋਰਮੇਸ਼ਨ ਸੀ ਕਿ ਉਹਨਾਂ ਕੋਲ ਵੱਡੀ ਕੁਆਂਟੀਟੀ ਦੇ ਵਿੱਚ ਹੈਰੋਇਨ ਹੋ ਸਕਦੀ ਹੈ। ਤਾਂ ਉਹ ਅਮਨਦੀਪ ਹੈ ਜੀ ਇੱਕ ਲੜਕੀ ਔਰ ਦੂ- ਅ, ਦੂਜੀ ਲੜਕੀ ਨਵਦੀਪ। ਅਮਨਦੀਪ ਜਿਹੜੀ ਸਿਟੀ ਸੰਗਰੂਰ ਸੁਨਾਮ ਦੀ ਰਹਿਣ ਵਾਲੀ ਹੈ, ਨਵਦੀਪ ਜਿਹੜੀ ਹੈ ਰਾਮਨਗਰ ਬਸਤੀ ਸੰਗਰੂਰ ਦੀ ਹੈ। ਜਦੋਂ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਸਰਚ ਹੋਈ ਤਾਂ ਸਰਚ ਵਿੱਚੋਂ ਸਾਨੂੰ ਸੱਤ ਸੌ ਪੰਜ ਗ੍ਰਾਮ ਜਿਹੜੀ ਹੈ ਹੈਰੋਇਨ ਰਿਕਵਰ ਹੋਈ, ਨਾਲ ਉਨੱਤੀ ਹਜ਼ਾਰ ਪੰਜ ਸੌ ਰੁਪਇਆ ਡਰੱਗ ਮਨੀ। ਔਰ ਉਦੋਂ ਬਾਅਦ ਜਦੋਂ ਇਹਨਾਂ ਦੀ ਬੈਕ ਗਏ ਕਿ ਕਿੱਥੋਂ ਲੈ ਕੇ ਆਈਆਂ, ਕੀ ਇਹਨਾਂ ਦਾ ਸੀਗਾ ਮੋਡਸ ਆਪਰੈਂਡੀ, ਕੀ ਸੀ ਤਰੀਕਾ ਵਾਰਦਾਤ, ਤਾਂ ਪਤਾ ਚੱਲਿਆ ਬਲਜਿੰਦਰ ਸਿੰਘ ਹੈ ਜੀ ਇੱਕ ਜਿਹੜਾ ਰੌਕੇ ਮੋਗੇ ਦਾ, ਤਾਂ ਉਹਨੂੰ ਦਫਾ ਉਨੱਤੀ ਚ ਨੋਮੀਨੇਟ ਕੀਤਾ ਤੇ ਨਾਲੇ ਉਹਦੀ ਅਰੈਸਟ ਵੀ ਕਰ ਲਈ। ਇਦਾਂ ਹੀ ਇੱਕ ਹੋਰ ਹੈ ਅ, ਅਮਰਦੀਪ ਸ਼ੇਖਾਵਤ, ਜੋ ਹਰਿਆਣੇ ਦਾ ਰਹਿਣ ਵਾਲਾ, ਉਹ ਵੀ ਕਾਫੀ ਵੱਡਾ ਕ੍ਰਿਮੀਨਲ ਹੈ। ਤਾਂ ਉਹਦੇ ਜਿਹੜਾ ਹੈ ਹੀ is at large, ਉਹਨੂੰ ਅਸੀਂ ਛੇਤੀ ਫੜ ਲਿਆ ਫੜ ਲਾਂਗੇ। ਮੇਨ ਤਾਂ ਇਹ ਦੱਸਣ ਅੱਜ ਪ੍ਰੈਸ ਕਾਨਫਰੰਸ 'ਚ ਇਹ ਸੀ ਕਿ ਦੋ ਐਫ ਆਈ ਆਰਸ ਦਿੱਤੀਆਂ, ਦੋ ਕਮਰਸ਼ੀਅਲ ਦੀਆਂ। ਇਹਨਾਂ ਚੋਂ ਜਿਹੜੇ ਦੋਸ਼ੀ ਹੁੰਦੇ ਨੇ, ਜਿਨ੍ਹਾਂ ਕੋਲ ਰਿਕਵਰੀ ਹੁੰਦੀ, ਉਹ ਤਾਂ ਫੜੇ ਹੀ ਫੜੇ, ਬੈਕ ਲਿੰਕੇਜ 'ਚ ਕਿੱਥੋਂ ਲੈ ਕੇ ਆਏ ਉਹ ਵੀ ਨਾਲ ਅਰੈਸਟ ਕਰ ਲਏ ਨੇ। ਇਹਨਾਂ ਕੋਲੋਂ ਡਰੱਗ ਮਨੀ ਵੀ ਮਿਲੀ ਹੈ, ਵੱਡੀ ਕੁਆਂਟੀਟੀ 'ਚ ਹੈਰੋਇਨ ਵੀ ਮਿਲੀ ਹੈ, ਔਰ ਬਾਕੀ ਕੀ ਮੋਡਸ ਆਪਰੈਂਡੀ ਸੀਗਾ, ਕਿਵੇਂ ਉਹਨੂੰ ਛੋਟੇ ਭਾਗ 'ਚ ਕਰਕੇ ਅੱਗੇ ਵੇਚਦੇ ਸੀਗੇ, ਉਹ ਸਾਰਾ ਤੇ ਵੀ ਵਰਕ ਕੀਤਾ ਜਾਊਗਾ।
ਇਹ ਕਦੋਂ ਕੁ ਤੋਂ ਇਹ ਕੰਮ ਕਰਦੇ ਆ ਰਹੇ ਨੇ ਜੀ?
ਇਹ ਇੰਡਲਜ ਨੇ ਜੀ ਇਸ ਚੀਜ਼ 'ਚ, ਤਾਂ ਬਾਕੀ ਸਾਰੀ ਪਾਰਟ ਆਫ ਇਨਵੈਸਟੀਗੇਸ਼ਨ ਹੈ। ਮੈਂ ਜ਼ਿਆਦਾ ਡਿਟੇਲ ਤਾਂ ਨਹੀਂ ਸ਼ੇਅਰ ਕਰਨਾ ਚਾਹੁੰਦਾ ਕਿ ਜਿਹੜੇ ਅੱਗੇ ਜਿਹੜੇ ਇਹਨਾਂ ਦੇ ਬੰਦੇ ਇਹਨਾਂ ਤੋਂ ਆ ਕੇ ਸਪਲਾਈ ਲੈ ਕੇ ਜਾਂਦੇ ਸੀਗੇ, ਉਹਨਾਂ ਸਾਰਿਆਂ ਨੂੰ ਵੀ ਕਿ ਪ੍ਰੋਪਰ ਲਿਆ ਕੇ ਵਿੱਚ ਨੋਮੀਨੇਟ ਕਰ ਸਕੀਏ, ਉਹ ਅੱਗੇ ਕੀਤਾ ਜਾ ਰਿਹਾ। ਬੈਕਵਰਡ ਲਿੰਕ ਇਹਨਾਂ ਦੀ ਅਸੀਂ ਕਲੀਅਰ ਕਰਤੀ ਵੀ ਲੈ ਕੇ ਕਿੱਥੋਂ ਆਏ ਨੇ ਤੇ ਨਾਲੇ ਉਹ ਅਰੈਸਟ ਵੀ ਕਰ ਲਏ ਨੇ।
ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ?
ਇਹਨਾਂ ਦੇ ਖਿਲਾਫ ਪਹਿਲਾਂ ਹੈਬਚੁਅਲ ਕ੍ਰਿਮੀਨਲ ਨੇ, ਇਹਨਾਂ ਦੇ ਖਿਲਾਫ ਦੋ ਦੋ ਤਿੰਨ ਤਿੰਨ ਐਫ ਆਈ ਆਰਸ ਨੇ, ਤਾਂ ਉਹ ਸਾਰੀਆਂ ਡਿਟੇਲ ਵੀ ਕੱਢੀ ਜਾ ਰਹੀ ਹੈ ਕਿ ਇਹਨਾਂ ਦੇ ਕਿੰਨੇ ਕਿੰਨੇ ਮੁਕੱਦਮੇ ਪਹਿਲਾਂ ਨੇ, ਔਰ ਉਹ ਸਾਰੀਆਂ ਚੀਜ਼ਾਂ ਨੂੰ ਨਾਲ ਗੌਰ ਕੀਤਾ ਜਾਊਗਾ ਕਿ ਕਦੋਂ ਬੇਲ ਤੇ ਬਾਹਰ ਆਏ, ਉਦੋਂ ਬਾਅਦ ਫਿਰ ਕਿਵੇਂ ਐਕਟਿਵ ਹੋਏ। ਔਰ ਨਾਲ ਅਸੀਂ ਜਿਹੜੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਦੀ ਵੀ ਹੈ ਜੀ ਕਿ ਕਿਵੇਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੋਈਆਂ ਔਰ ਇਹਨਾਂ ਦੇ ਪ੍ਰੋਕਿਉਰ ਕਰਨ ਵਾਸਤੇ, ਚਿੱਟਾ ਲੈਣ ਵਾਸਤੇ ਕਿੱਥੋਂ ਪੈਸੇ ਆਏ, ਕਿਵੇਂ ਇਹਨਾਂ ਨੇ ਅਰੇਂਜ ਕੀਤੇ, ਉਹਦੇ ਵਿੱਚ ਕੋਈ ਇਨਵੋਲਵ ਤਾਂ ਨਹੀਂ, ਉਹਨੂੰ ਵੀ ਨਾਲ ਪ੍ਰੋਪਰ ਵੈਰੀਫਾਈ ਕਰਾਂਗੇ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪਰਚੂਨ 'ਚ ਵੀ ਛੋਟੀ ਕੁਆਂਟੀਟੀ 'ਚ ਕਰਕੇ ਵੇਚਦੇ ਸੀ, ਕੀ ਹੋਮ ਡਿਲੀਵਰੀ ਕਰਦੇ ਸੀ ਜਾਂ ਇਹਨਾਂ ਤੋਂ ਪਿਕ ਕਰਨ ਆਉਂਦੇ ਸੀ, ਕਿੱਦਾਂ ਕਰਦੇ?
ਸਰ, ਇਹਨਾਂ ਕੋਲ ਜਿੰਨਾ ਹਾਲ ਤੱਕ ਪੁੱਛਗਿੱਛ ਕੀਤੀ ਹੈ ਕਿ ਇੱਕ- ਇੱਕ ਚੇਨ ਜੀ ਸੈਟਅਪ ਸੀਗੀ, ਜਿਹੜਾ ਉਹ ਸ਼ੇਖਾਵਤ ਹੈ ਉਹ ਲੜਕੀਆਂ ਨੂੰ ਦੱਸਦਾ ਹੁੰਦਾ ਬੇਸਿਕਲੀ ਕਿ ਕਿੱਥੋਂ ਲੈ ਕੇ ਆਉਣਾ, ਕਿੱਥੇ ਦੇਣਾ। ਉਹ ਸਾਰੀ ਚੇਨ ਜਿਹੜੀ ਹੈ ਉਹਦੇ ਚੋਂ ਬੈਕਵਰਡ ਲਿੰਕ ਟਰੇਸ ਕਰ ਲਈ ਹੈ, ਜਿਹੜੀ ਅੱਗੇ ਦੇ ਕੇ ਆਉਂਦੇ ਨੇ ਉਹ ਵੀ ਛੇਤੀ ਫੜ ਲਾਂਗੇ।
ਕਹਿ ਸਕਦਾ ਕਿ ਲੜਕੀਆਂ ਤਾਂ ਸਿਰਫ ਡਿਲੀਵਰੀ ਗਰਲ ਸੀਗੀਆਂ?
ਲੜਕੀਆਂ ਜੀ ਡਿਲੀਵਰੀ ਗਰਲ ਵੀ ਨੇ ਜੀ, ਅੱਗੇ ਚੀਜ਼ ਵੀ ਕਰਦੀਆਂ ਨੇ। ਇਸ ਜਿਹੜਾ ਹੈਗਾ ਨੈਕਸਸ ਦੇ ਪ੍ਰੋਪਰ ਉਹਦੇ ਮੈਂਬਰਸ ਨੇ, ਪਾਰਟਨਰਸ ਨੇ ਜੀ। ਇੱਕ ਮਿੰਟ।
ਅੰਮ੍ਰਿਤਸਰ ਵਾਲਾ ਕਿਹੜਾ ਮੁੰਡਾ?
ਅਜੇ ਸਿੰਘ।
ਅਜੇ ਕਿੱਥੋਂ ਲਿਆਂਦੇ ਸੀ ਤੁਸੀਂ, ਕਿਵੇਂ ਅੱਗੇ ਵੇਚਦੇ, ਕਿੰਨੇ ਦੀ ਵੇਚਦੇ?
ਸਰ, ਗਲਤੀ ਹੋ ਗਈ ਆ।
ਨਹੀਂ, ਗਲਤੀ ਤੋਂ ਕਿੰਨੇ ਦੀ ਵੇਚਦੇ, ਕਿੱਥੋਂ ਲਿਆਂਦੇ ਹੋ?
ਸਾਢੇ ਪੰਦਰਾਂ ਸੌ।
ਹੈਂ?
ਸਾਢੇ ਪੰਦਰਾਂ।
ਤੇ ਇਹ ਕਿੰਨੇ ਦੀ ਵੇਚੀ ਤੁਸੀਂ ਅੱਗੇ?
ਇਹ ਸਰ ਵੇਚੀ ਸੀ ਪੰਜ ਲੱਖ ਦੀ।
ਪੰਜ ਲੱਖ ਦੀ।
ਹਾਂਜੀ।
ਪੈਸੇ ਕਿੱਦਾਂ ਲਿੱਤੇ ਸੀ?
ਇੱਦਾਂ ਕੈਸ਼।
ਹੂੰ ਹੂੰ।
ਹਾਂਜੀ ਸਰ।
ਤੇ ਕਿੱਦਾਂ ਤੁਸੀਂ ਕ- ਬੰਦੇ ਕਿੱਦਾਂ ਲੱਭਦੇ ਸੀ ਵੀ ਤੁਹਾਡੇ ਕੋਲ ਕਿੱਦਾਂ ਲੈਣ ਆਉਂਦੇ ਸੀ ਉਹ?
ਸਰ, ਉਹ ਇੱਦਾਂ ਹੀ ਮਿਲਾ ਤੇ ਬਸ।
ਹੂੰ ਹੂੰ।
ਗਲਤੀ ਹੋ ਗਈ ਸਰ।
ਕਦੋਂ ਕਦੋਂ ਇਹ ਕੰਮ ਕਰਦੇ ਯਾਰ?
ਸਰ, ਮਹੀਨਾ ਵੀ ਨਹੀਂ ਹੋਇਆ ਅਜੇ।
ਹੁਣ ਤੱਕ ਕਿੰਨੇ ਕੁ ਲੱਖ ਦੀ ਵੇਚਤੀ?
ਨਹੀਂ ਸਰ, ਮਹੀਨਾ ਵੀ ਨਹੀਂ ਹੋਇਆ ਅਜੇ ਤੇ ਦੋ ਵਾਰੀ ਬੱਸ ਦਿੱਤੀ।
ਦੋ ਵਾਰੀ ਵੇਚਤੀ, ਕਿੰਨੇ ਲੱਖ ਦੀ?
ਹਾਂ, ਇਹੋ ਹੀ ਇੱਕ ਵਾਰੀ ਤਿੰਨ ਦੀ ਅਤੇ ਇੱਕ ਵਾਰੀ ਪੰਜ ਦੀ ਬਸ।
ਅੱਠ ਲੱਖ ਦੀ ਵੇਚਤੀ।
ਹਾਂਜੀ।
ਓਕੇ। ਕੀ ਨਾਮ ਆ?
ਗੁਰਲਾਲ ਸਿੰਘ ਜੀ, ਗੁਰਲਾਲ ਸਿੰਘ।
ਹੂੰ? ਬੋਲਾ ਜੀ, ਅਹ ਕਿਵੇਂ ਅੱਜ ਦੇ ਤੁਸੀਂ ਸੰਪਰਕ ਚ ਆਏ ਤੇ ਕਿੱਥੋਂ ਪੈਸਾ ਲਿਆ, ਕਿਵੇਂ ਕੀਤਾ?
ਆਪ ਨਸ਼ਾ ਕਰਦੇ ਹਾਂ ਜੀ, ਆਪ ਨਸ਼ਾ ਕਰਦੇ।
ਹੈਂ? ਅੱਛਾ, ਫਿਰ ਕਿੱਥੋਂ ਲੈ ਕੇ ਆਂਦੇ ਤੁਸੀਂ, ਇਹ ਅਜੇ ਦੇ ਸੰਪਰਕ ਚ ਕਿਵੇਂ ਆਏ?
ਫੌਜੀ ਇੱਦਾਂ ਹੀ ਆ ਗਏ ਜੀ,
ਹੂੰ?
ਇੱਦਾਂ ਹੀ ਆ ਗਏ ਜੀ।
ਤੁਸੀਂ ਅੱਗੇ ਵੀ ਫਿਰ ਵੇਚਣੀ ਸੀ ਇਹ?
ਨਹੀਂ ਜੀ, ਅਸੀਂ ਤਾਂ ਆਪੇ ਪੀਣ ਖਾਣ ਵਾਸਤੇ ਲੈ ਕੇ ਚੱਲੇ ਜੀ।
ਅੱਛਾ,
ਮਾੜਾ ਮੋਟਾ ਕੋਈ ਪਰਚੂਨ 'ਚ।
ਕਿੰਨੇ ਲੱਖ ਦੇ ਲੈ ਕੇ ਆਏ ਸੀ?
ਪੰਜ ਲੱਖ, ਪੰਜ ਲੱਖ ਦੀ।
ਹੈਂ? ਪੰਜ ਲੱਖ ਦੀ।
ਹਰਪ੍ਰੀਤ ਕੌਰ ਜੀ।
ਹਰਪ੍ਰੀਤ, ਤੁਸੀਂ ਕਿੱਥੋਂ ਲੈ ਕੇ ਆਂਦੇ ਸੀ ਤੇ ਕਿਵੇਂ ਅੱਗੇ ਵੇਚਦੇ, ਕਿੰਨੇ 'ਚ ਵੇਚਦੇ?
ਇਹ ਜੀ ਕੋਈ ਬੰਦਾ ਮਜਬੂਰ ਕਰਕੇ ਕਰਵਾ ਰਿਹਾ ਸੀ ਜੀ ਸਾਡੇ ਤੋਂ।
ਹਾਂ ਹਾਂ।
ਤਾਂ ਅਸੀਂ ਮੋਗੇ ਤੋਂ ਲੈ ਕੇ ਆਉਂਦੇ ਸੀਗੇ ਔਰ ਅਗਾਂਹ ਹਰਿਆਣੇ 'ਚ ਸਪਲਾਈ ਕਰਦੇ ਸੀ ਜੀ।
ਹਾਂ ਹਾਂ। ਕੀ ਹੂੰ ਕੀ ਮਜਬੂਰੀ ਸੀ ਜਿਹੜੇ ਤੁਸੀਂ ਕਹਿ ਰਹੇ ਮਜਬੂਰ ਕਰਕੇ ਵੇਚਦਾ ਸੀ? ਕੀ
ਬਸ ਜੀ ਡਰਾ ਧਮਕਾ ਰਿਹਾ ਸੀਗਾ ਵੀ ਮੈਂ ਤੁਹਾਨੂੰ ਜਾਨੋਂ ਮਾਰ ਦੂੰ ਜੇ ਉਹ, ਬਸ ਜੀ।
ਕੌਣ ਸੀ?
ਹਰਿਆਣੇ ਤੋਂ ਹੈ ਜੀ ਕੋਈ ਬੰਦਾ।
ਤੁਸੀਂ ਉਹਦੇ ਹਰਿਆਣਾ ਦੇ ਸੰਪਰਕ 'ਚ ਕਿੱਦਾਂ ਆਏ, ਕੀ ਹੋਇਆ ਸੀ?
ਉਹ ਜੀ ਮੈਨੂੰ ਇੱਕ ਵਾਰ ਬੱਸ 'ਚ ਮਿਲਿਆ ਸੀ ਜੀ ਰਸਤੇ 'ਚ।
ਹੂੰ ਹੂੰ
ਮੈਂ ਮਤਲਬ ਟਰੈਵਲ ਕਰ ਰਹੀ ਸੀ ਤਾਂ ਉਸ ਟਾਈਮ ਉਹਦੇ ਕੰਟੈਕਟ ਵਿੱਚ ਆ ਗਈ।
ਓਕੇ, ਤੇ ਤੁਸੀਂ ਪੈਸੇ ਲ- ਕਿੱਦਾਂ ਦਿੰਦੇ ਸੀ, ਕਿੱਥੋਂ ਲੈ ਕੇ ਆਉਂਦੇ ਸੀ?
ਉਹ ਜੀ ਉਹ ਆਪਣੇ ਆਦਮੀ ਭੇਜਦਾ ਸੀਗਾ ਔਰ ਕਹਿ ਦਿੰਦਾ ਸੀ ਕਿ ਇਸ ਤਰ੍ਹਾਂ ਦੇ ਕੱਪੜੇ ਪਾਏ ਹੋਣਗੇ ਔਰ ਫਲਾਣੀ ਫਲਾਣੀ ਜਗ੍ਹਾ ਤੁਸੀਂ ਖੜ੍ਹ ਜਿਓ ਵੀ ਉੱਥੇ ਬੰਦਾ ਤੁਹਾਨੂੰ ਪੈਸੇ ਫੜਾ ਕੇ ਜਾਊਗਾ।
ਹੂੰ ਹੂੰ ਕਿ ਕਿੰਨੇ ਟਾਈਮ ਤੋਂ ਇਹ ਕੰਮ ਕਰਦੇ ਆ ਰਹੇ ਹੋ?
ਤਾਂ ਜੀ ਤਕਰੀਬਨ ਤਿੰਨ ਕੁ ਮਹੀਨਿਆਂ ਤੋਂ ਜੀ।
ਕਿੰਨੇ ਕੁ ਲੱਖ ਦੀ ਹੁਣ ਤੱਕ ਜਿਹੜੀ ਤੁਸੀਂ ਡਿਲੀਵਰੀ ਕਰਤੀ ਹੈ?
ਜਨਵਰੀ। ਜੀ ਕੋਈ ਮੈਨੂੰ ਆਈਡੀਆ ਨਹੀਂ ਵੈਸੇ, ਪਰ ਬਹੁਤ ਜ਼ਿਆਦਾ ਨਹੀਂ, ਪਰ
ਆਈਡੀਆ ਕਿੰਨੇ ਕਿੰਨੇ ਕੁ ਲੱਖ ਦੀ?
ਕੋਈ ਮਤਲਬ ਅਸੀਂ ਜਦੋਂ ਲੈਣ ਜਾਂਦੇ ਸੀ ਤਾਂ ਦੋ ਢਾਈ ਲੱਖ ਦਾ ਲਿਆਉਂਦੇ ਸੀਗੇ।
ਹੂੰ ਹੂੰ
ਤਾਂ ਮਤਲਬ ਪੰਜ ਛੇ ਵਾਰ ਲੈ ਕੇ ਆਏ ਸੀ ਜੀ।
ਠੀਕ ਠੀਕ। ਨਵਦੀਪ, ਕਿੱਦਾਂ ਤੁਸੀਂ ਇਹ, ਅ, ਕੀ ਘਰ ਘਰ ਜਾ ਕੇ ਵੇਚਦੇ ਜਾਂ ਮੁੰਡੇ ਤੁਹਾਡੇ ਤੋਂ ਲੈਣ ਆਉਂਦੇ, ਕਿੱਦਾਂ ਕਰਦੇ?
ਸਰ, ਮੈਂ ਵੇਚਦੀ ਨਹੀਂ ਸੀਗੀ ਜੀ ਮੈਂ।
ਹੂੰ। ਫਿਰ ਫਿਰ ਕਿੱਦਾਂ ਫੜੇ ਗਏ ਤੁਸੀਂ? ਪਹਿਲਾਂ ਵੀ ਤੁਹਾਡੇ ਤੇ ਪਰਚੇ ਦਰਜ ਨੇ?
ਪਹਿਲਾਂ ਕੀਤਾ ਸੀਗਾ ਕੰਮ, ਉਹ ਤੋਂ ਬਾਅਦ 'ਚ ਮੈਂ ਕੁਛ ਨਹੀਂ ਕੀਤਾ ਜੀ। ਦੋ ਢਾਈ ਸਾਲ ਹੋ ਗਏ ਮੈਂ, ਹੁਣ ਤਾਂ ਮੇਰੀ ਮੈਰਿਜ ਸੀਗੀ ਮੈਂ।
ਹੂੰ ਹੂੰ।